ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਅੱਜ ਦੇ ਇਸ ਐਂਟਰਟੇਨਮੈਂਟ ਸੈਗਮੈਂਟ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਫਿਲਮੀ ਸਿਤਾਰਿਆਂ ਦੀ ਦੁਨੀਆ ਦੇ ਵਿੱਚ ਆਖਿਰ ਕੀ ਚੱਲ ਰਿਹਾ ਹੈ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਅਲੀ ਗੋਨੀ ਅਤੇ ਜੈਸਮੀਨ ਭਸੀਨ ਦੇ ਵਿਆਹ ਦੀ ਡੇਟ ਕਨਫਰਮ। ਫਿਰ ਗੱਲ ਕਰਾਂਗੇ ਕ੍ਰਿਕਟ ਟੀਮ ਦੇ ਗੱਬਰ ਸ਼ਿਖਰ ਧਵਨ ਨੇ ਕੀਤਾ ਆਪਣੀ ਗਰਲਫ੍ਰੈਂਡ ਦੇ ਬਾਰੇ ਖੁਲਾਸਾ ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਸੂਫੀ ਗਾਇਕ ਹੰਸਰਾਜ ਹੰਸ ਨੇ ਦਿੱਤੀ ਆਪਣੀ ਪਤਨੀ ਨੂੰ ਆਖਰੀ ਵਿਦਾਈ। ਟੀਵੀ ਦੇ ਸਭ ਤੋਂ ਕਿਊਟ ਜੋੜੀ ਅਲੀ ਗੋਨੀ ਅਤੇ ਜੈਸਮੀਨ ਭਸੀਨ ਦੇ ਵਿਆਹ ਨੂੰ ਲੈ ਕੇ ਚਰਚਾਵਾਂ ਇੱਕ ਵਾਰ ਫੇਰ ਤੇਜ਼ ਹੋ ਗਈਆਂ ਨੇ। ਫੈਨਸ ਬਿਗ ਬੋਸ ਸੀਜ਼ਨ ਚੌਦਾਂ ਜਦੋਂ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ ਸੀ ਕਿ ਇਹ ਦੋਵੇਂ ਬੈਸਟ ਫਰੈਂਡਸ ਨਹੀਂ, ਬੈਸਟ ਲਵਰ ਵੀ ਹਨ, ਤੇ ਉਹਨਾਂ ਦੇ ਫੈਨਸ ਜੈਸਮੀਨ ਅਤੇ ਅਲੀ ਨੂੰ ਬ੍ਰਾਈਡ ਗਰੂਮ ਦੇ ਵਜੋਂ ਦੇਖਣ ਦਾ ਇੰਤਜ਼ਾਰ ਕਰ ਰਹੇ ਨੇ। ਹੁਣ ਇਹ ਲਵ ਸਟੋਰੀ ਦੇ ਵਿੱਚ ਇੱਕ ਨਵਾਂ ਟਵਿਸਟ ਆਇਆ। ਖਬਰਾਂ ਦੇ ਮੁਤਾਬਕ ਹਾਲ ਹੀ ਦੇ ਵਿੱਚ ਟੀਵੀ ਅਦਾਕਾਰਾ ਕ੍ਰਿਸ਼ਨਾ ਮੁਖਰਜੀ ਨੇ ਇੱਕ ਇੰਟਰਵਿਊ ਦੇ ਵਿੱਚ ਹਿੰਟ ਦਿੱਤਾ ਸੀ ਕਿ ਅਲੀ ਅਤੇ ਜਸ ਦਾ ਵਿਆਹ ਦੋ ਹਜ਼ਾਰ ਪੱਚੀ ਦੇ ਵਿੱਚ ਹੋ ਸਕਦਾ ਹੈ। ਫਿਰ ਕੀ ਹੋਇਆ, ਫੈਨਸ ਦੀ ਐਕਸਾਈਟਮੈਂਟ ਸੱਤਵੇਂ ਅਸਮਾਨ ਤੇ ਪਹੁੰਚ ਗਈ ਹੈ ਤੇ ਹਰ ਪਾਸੇ ਇਹੀ ਸਵਾਲ ਪੁੱਛਿਆ ਜਾਣ ਲੱਗਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵਿਆਹ ਪੱਕਾ ਹੋ ਗਿਆ। ਪਰ ਹੁਣ ਦਿੱਤੇ ਗਏ ਇੰਟਰਵਿਊ ਦੇ ਵਿੱਚ ਜੈਸਮੀਨ ਭਸੀਨ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ ਤੇ ਇਹਨਾਂ ਸਾਰੀਆਂ ਜਿਹੜੀਆਂ ਖਬਰਾਂ ਨੇ ਉਹਨਾਂ ਨੂੰ ਨਕਾਰ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਜਦੋਂ ਵੀ ਮੇਰੇ ਅਤੇ ਅਲੀ ਦੇ ਵਿਆਹ ਦੀ ਡੇਟ ਕਨਫਰਮ ਹੋਵੇਗੀ ਤਾਂ ਸਭ ਤੋਂ ਪਹਿਲਾਂ ਅਸੀਂ ਹੀ ਤੁਹਾਨੂੰ ਦੱਸਾਂਗੇ। ਇਹਨਾਂ ਖਬਰਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈ, ਮੈਨੂੰ ਨਹੀਂ ਪਤਾ ਕ੍ਰਿਸ਼ਨਾ ਮੁਖਰਜੀ ਦਾ ਨਾਂ ਕਿਉਂ ਜੋੜਿਆ ਜਾ ਰਿਹਾ ਹੈ। ਕ੍ਰਿਕਟ ਦੀ ਦੁਨੀਆ ਤੋਂ ਐਂਟਰਟੇਨਮੈਂਟ ਦੀ ਦੁਨੀਆ 'ਚ ਹਲਚਲ ਮਚਾਉਣ ਵਾਲੇ ਸ਼ਿਖਰ ਧਵਨ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਨੇ। ਆਪਣੇ ਬੱਲੇ ਨਾਲ ਨਹੀਂ, ਗਰਲਫ੍ਰੈਂਡ ਨੂੰ ਲੈ ਕੇ ਦਿੱਤੇ ਬਿਆਨ ਨਾਲ ਸੁਰਖੀਆਂ ਦੇ ਵਿੱਚ ਆ ਗਏ ਨੇ। ਕ੍ਰਿਕਟ ਦੇ ਗੱਬਰ ਸ਼ਿਖਰ ਧਵਨ ਮੈਦਾਨ ਦੇ ਵਿੱਚ ਆਪਣੇ ਚੌਕੇ ਛੱਕਿਆਂ ਦੇ ਨਾਲ ਸਾਰਿਆਂ ਦਾ ਦਿਲ ਜਿੱਤ ਲੈਂਦੇ ਨੇ, ਪਰ ਇਸ ਵਾਰ ਉਹ ਆਪਣੀ ਲਵ ਲਾਈਫ ਨੂੰ ਲੈ ਕੇ ਵੀ ਸੁਰਖੀਆਂ ਦੇ ਵਿੱਚ ਹਨ। ਹਾਲ ਹੀ ਦੇ ਵਿੱਚ ਇੱਕ ਸ਼ੋਅ ਦੌਰਾਨ ਜਦੋਂ ਐਂਕਰ ਨੇ ਉਹਨਾਂ ਨੂੰ ਉਹਨਾਂ ਦੀ ਗਰਲਫ੍ਰੈਂਡ ਦੇ ਬਾਰੇ ਪੁੱਛਿਆ ਸੀ ਤਾਂ ਧਵਨ ਨੇ ਸਭ ਤੋਂ ਪਹਿਲਾਂ ਗੱਲ ਨੂੰ ਸਮਾਰਟਲੀ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਜੋ ਜਵਾਬ ਦਿੱਤਾ ਫੈਨਸ ਨੂੰ ਪੂਰੇ ਤਰੀਕੇ ਦੇ ਨਾਲ ਐਕਸਾਈਟਿਡ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ, ਕਮਰੇ ਦੀ ਸਭ ਤੋਂ ਖੂਬਸੂਰਤ ਕੁੜੀ ਮੇਰੀ ਗਰਲਫ੍ਰੈਂਡ ਹੈ। ਫਿਰ ਕੈਮਰਾ ਇੱਕ ਮਹਿਲਾ ਦੇ ਵੱਲ ਫੋਕਸ ਕਰਦਾ ਹੈ ਜੋ ਚੈਂਪੀਅਨਸ ਟਰੋਫੀ ਦੇ ਵਿੱਚ ਧਵਨ ਦੇ ਨਾਲ ਮੌਜੂਦ ਮਹਿਲਾ ਵਰਗੀ ਦਿਖਾਈ ਦਿੰਦੀ ਹੈ ਤੇ ਇਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਫੈਨਸ ਲਗਾਤਾਰ ਇਸ ਬਾਰੇ ਰਿਐਕਸ਼ਨਸ ਦੇ ਰਹੇ ਨੇ। ਜਦੋਂ ਵੀ ਕਿਸੇ ਸਿਖਰ ਤੇ ਪਹੁੰਚੇ ਹੋਏ ਸ਼ਖਸ ਦੀ ਜ਼ਿੰਦਗੀ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟਦਾ ਹੈ ਤਾਂ ਸਿਰਫ ਉਹ ਨਹੀਂ, ਪੂਰਾ ਸਮਾਜ, ਉਹਨਾਂ ਦੇ ਫੈਨਸ ਵੀ ਹਿਲ ਜਾਂਦੇ ਨੇ। ਪਦਮ ਸ਼੍ਰੀ ਹੰਸਰਾਜ ਹੰਸ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਇੱਕ ਵੱਡਾ ਨਾਂ ਅੱਜ ਆਪਣੀ ਜ਼ਿੰਦਗੀ ਦੇ ਸਭ ਤੋਂ ਦੁਖਦਾਈ ਪਲਾਂ ਚੋਂ ਗੁਜ਼ਰ ਰਹੇ ਨੇ। ਉਹਨਾਂ ਦੀ ਧਰਮ ਪਤਨੀ ਅੱਜ ਅੰਤਿਮ ਵਿਦਾਈ ਉਹਨਾਂ ਨੂੰ ਦਿੱਤੀ ਗਈ ਹੈ। ਅੰਤਿਮ ਸੰਸਕਾਰ ਹੰਸਰਾਜ ਹੰਸ ਦੇ ਜੱਦੀ ਪਿੰਡ ਦੇ ਵਿੱਚ ਕੀਤਾ ਗਿਆ। ਉਹਨਾਂ ਦੇ ਪੁੱਤਰ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਅਤੇ ਅਦਾਕਾਰ ਯੁਵਰਾਜ ਹੰਸ ਅਤੇ ਨਵਰਾਜ ਹੰਸ ਨੇ ਮੁਖਅਗਨੀ ਉਹਨਾਂ ਨੂੰ ਦਿੱਤੇ। ਇਸ ਮੌਕੇ ਬਾਲੀਵੁੱਡ, ਕ੍ਰਿਕਟ ਅਤੇ ਸਿਆਸਤ ਦੀਆਂ ਕਈ ਚਮਕਦਾਰ ਹਸਤੀਆਂ ਉਹਨਾਂ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪਹੁੰਚੀਆਂ ਨੇ। ਸ਼ਿਖਰ ਧਵਨ, ਸੁਸ਼ੀਲ ਰਿੰਕੂ ਅਤੇ ਕਈ ਹੋਰ ਵੱਡੀਆਂ ਹਸਤੀਆਂ ਵੀ ਪਰਿਵਾਰ ਦੇ ਨਾਲ ਸੰਵੇਦਨਾ ਪ੍ਰਗਟ ਕਰਨ ਦੇ ਲਈ ਉੱਥੇ ਮੌਜੂਦ ਰਹੀਆਂ। ਹੰਸਰਾਜ ਹੰਸ, ਜੋ ਹਮੇਸ਼ਾ ਆਪਣੇ ਸ਼ਬਦਾਂ, ਆਪਣੇ ਗੀਤਾਂ, ਆਪਣੇ ਰਾਗਾਂ ਦੇ ਨਾਲ ਲੋਕਾਂ ਦੇ ਦਿਲਾਂ ਨੂੰ ਛੂਹ ਲੈਂਦੇ ਨੇ, ਅੱਜ ਖਾਮੋਸ਼ ਨੇ। ਉਹਨਾਂ ਦੀ ਖਾਮੋਸ਼ੀ ਬਹੁਤ ਕੁਝ ਕਹਿ ਰਹੀ ਹੈ। ਇੱਕ ਉਜੜੇ ਹੋਏ ਦਿਲ ਦੀ ਆਵਾਜ਼, ਇੱਕ ਸਾਥੀ ਨੂੰ ਹਮੇਸ਼ਾ ਦੇ ਲਈ ਖੋਣ ਦੀ ਤਕਲੀਫ, ਇੱਕ ਪਿਆਰ ਜੋ ਸਿਰਫ ਹੁਣ ਯਾਦਾਂ ਦੇ ਵਿੱਚ ਰਹਿ ਜਾਵੇਗਾ। ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੀਆਂ ਕੁਝ ਖਾਸ ਵਾਇਰਲ ਖਬਰਾਂ ਜੋ ਐਂਟਰਟੇਨਮੈਂਟ ਦੇ ਗਲਿਆਰਿਆਂ ਦੇ ਵਿੱਚ ਹਿੱਟ ਰਹੀਆਂ। ਇਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦ ਪ੍ਰੋਗਰਾਮ ਗਲੈਮਰ ਗੌਸਿਪ, ਸਿਰਫ ਦ ਟੀਵੀ ਐਨਆਰਆਈ ਤੇ।